ਕਿ ਕਾਰਪੋਰੇਟ ਦਾ ਇੱਕ ਨਾਰਾ ਪੂਰੀ ਦੁਨੀਆ 'ਚ, ਜਿਹਨੂੰ ਕਹਿੰਦੇ ਆ ਕਿ "Get big or get out", ਉਹ ਕਹਿੰਦਾ ਵੱਡੇ ਬਣ ਜਾਓ ਜਾਂ ਦਫਾ ਹੋ ਜਾਓ। ਕੀ ਅਸੀਂ 10,000 ਕਿੱਲੇ ਦਾ ਫਾਰਮ ਬਣਾ ਸਕਦੇ ਆ? ਨਹੀਂ ਬਣਾ ਸਕਦੇ। ਇਸ ਕਰਕੇ ਕਹਿੰਦੇ ਬਾਹਰ ਹੋਵੋ, ਅਸੀਂ ਤੁਹਾਨੂੰ ਬਣਾ ਕੇ ਦਿਖਾਉਣੇ ਆ। ਤੇ ਜਿੱਦਣ ਸਾਰੀ ਖੇਤੀ ਤੇ ਖੁਰਾਕ ਕਾਰਪੋਰੇਟ ਦੇ ਹੱਥੀਂ ਆ ਗਈ, ਅੱਜ ਗੰਢੇ ਚੀਰਦੇ ਅੱਖਾਂ 'ਚ ਪਾਣੀ ਆਉਂਦਾ, ਫਿਰ ਆਟਾ ਗੁੰਨਦੇ ਅੱਖਾਂ 'ਚ ਪਾਣੀ ਆਊਗਾ, ਜਿੱਦਣ ਆਟਾ 150-200 ਰੁਪਏ ਕਿਲੋ ਉਹਨਾਂ ਨੇ ਕਰਤਾ। ਇਹ ਕੁਛ ਉਹ ਕਰਨਾ ਚਾਹੁੰਦੇ ਹੈਗੇ ਆ। ਪੰਜਾਬ ਦੀ ਜਿਹੜੀ ਆ ਉਹ ਦਿੱਲੀ ਦੇ ਨਾਲ ਲਾਗ ਡਾਟ ਕੋਈ ਅੱਜ ਦੀ ਨਹੀਂ ਹੈ। ਜਦੋਂ ਪੰਜਵੇਂ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਇਆ, ਜਹਾਂਗੀਰ ਦਿੱਲੀ ਦੇ ਤਖਤ ਤੇ ਸੀ। ਜਦੋਂ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਹੋਈ, ਦਿੱਲੀ ਦੇ ਤਖਤ ਦੇ ਕਹਿਣ ਤੇ ਹੋਈ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਦਿੱਲੀ ਲਿਜਾ ਕੇ ਸ਼ਹੀਦ ਕੀਤਾ, ਉਹ ਦਿੱਲੀ ਦੇ ਤਖਤ ਨੇ ਕੀਤਾ। ਕਿ ਆਨਲਾਈਨ ਜਿਹੜੀ ਆ ਖਰੀਦਦਾਰੀ ਹੋਊਗੀ, ਵੀ ਇੰਨੇ ਤਰ੍ਹਾਂ ਦੀਆਂ ਮੰਡੀਆਂ ਬਣਾ ਦੇਣੀਆਂ, ਜਿੱਥੇ ਤੁਹਾਨੂੰ ਵੱਧ ਰੇਟ ਮਿਲੂਗਾ ਉੱਥੇ ਤੁਸੀਂ ਆਪਣੀ ਫਸਲ ਵੇਚ ਦਿਓ। ਯਾਨੀ ਕਿ ਕੋਈ ਪੱਕੀ ਮੰਡੀ ਨਹੀਂ ਤੇ ਕੋਈ ਪੱਕਾ ਰੇਟ ਨਹੀਂ। ਪਹਿਲਾਂ ਵੱਧ ਦੇਣਗੇ, ਜਿਵੇਂ ਆ ਕੰਪਨੀਆਂ ਨੇ ਕੀਤਾ, ਮੋਬਾਈਲਾਂ ਵਾਲੀਆਂ ਨੇ। ਭਾਰਤ ਦਾ ਨੀਤੀ ਆਯੋਗ ਇਹ ਕਹਿ ਰਿਹਾ ਕਿ ਭਾਰਤ ਦੇ ਖੇਤੀ ਖੇਤਰ ਦੇ ਵਿੱਚ 60 ਕਰੋੜ ਲੋਕ ਜਿਹੜੇ ਆ ਉਹ ਫਾਲਤੂ ਕੰਮ ਕਰ ਰਹੇ ਆ। ਉਹਨਾਂ 60 ਕਰੋੜ ਲੋਕਾਂ ਨੂੰ ਖੇਤੀ ਖੇਤਰ ਚੋਂ ਬਾਹਰ ਕਰਨਾ। ਉਹ ਕੌਣ ਨੇ? ਉਹ ਛੋਟੇ ਦਰਮਿਆਨੇ ਕਿਸਾਨ ਨੇ। ਮੋਦੀ ਸਰਕਾਰ ਨੇ ਮਾਰਕੀਟਿੰਗ ਪਾਲਿਸੀ ਦੇ ਨਾਂ ਹੇਠ ਪਹਿਲਾਂ ਵਾਲੇ ਕਾਨੂੰਨਾਂ ਨੂੰ ਸਾਡੇ ਤੇ ਦੁਬਾਰਾ ਮੜ੍ਹਨ ਦੀ ਕੋਸ਼ਿਸ਼ ਕੀਤੀ ਆ। ਕਿਹਾ ਗਿਆ ਕਿ ਛੋਟੇ ਤੇ ਦਰਮਿਆਨੇ ਕਿਸਾਨ ਦੀ ਜ਼ਿੰਦਗੀ ਬਿਹਤਰ ਕਰਨੀ ਆ, ਪਰ ਉਸ 34 ਪੇਜ ਦੇ ਦਸਤਾਵੇਜ਼ ਦੇ ਵਿੱਚ ਇੱਕ ਵਾਰ ਵੀ ਐਮਐਸਪੀ ਸ਼ਬਦ ਨਹੀਂ ਆਉਂਦਾਗਾ। ਔਰ ਜੇ ਐਮਐਸਪੀ ਦਾ ਕਾਨੂੰਨ ਬਣਾਉਣਾ ਤਾਂ ਕਾਰਪੋਰੇਟ ਦਾ ਇੱਥੋਂ ਤਖਤਾ ਪਲਟਾਉਣਾ ਪੈਣਾ। ਇਹ ਛੋਟੀ ਮੋਟੀ ਲੜਾਈ ਨਹੀਂ ਹੈ। ਜੇ ਕੋਈ ਭੁਲੇਖੇ 'ਚ ਹੈ, ਉਹਨੂੰ ਭੁਲੇਖਾ ਕੱਢ ਦੇਣਾ ਚਾਹੀਦਾ। ਬਹੁਤ ਹੀ ਸਤਿਕਾਰਯੋਗ ਹਾਜ਼ਰੀਨ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਦੀ ਸਰਕਾਰ ਨੇ ਮਾਰਕੀਟਿੰਗ ਪਾਲਿਸੀ ਦੇ ਨਾਂ ਹੇਠ ਪਹਿਲਾਂ ਵਾਲੇ ਕਾਨੂੰਨਾਂ ਨੂੰ ਸਾਡੇ ਤੇ ਦੁਬਾਰਾ ਮੜ੍ਹਨ ਦੀ ਕੋਸ਼ਿਸ਼ ਕੀਤੀ ਆ ਔਰ ਉਹਦੇ 'ਚ ਬਹੁਤ ਵੱਡੇ ਵੱਡੇ ਝੂਠ ਜਿਹੜੇ ਬੋਲੇ ਗਏ ਆ। ਕਿਹਾ ਗਿਆ ਕਿ ਛੋਟੇ ਤੇ ਦਰਮਿਆਨੇ ਕਿਸਾਨ ਦੀ ਜ਼ਿੰਦਗੀ ਬਿਹਤਰ ਕਰਨੀ ਆ, ਪਰ ਉਸ 34 ਪੇਜ ਦੇ ਦਸਤਾਵੇਜ਼ ਦੇ ਵਿੱਚ ਇੱਕ ਵਾਰ ਵੀ ਐਮਐਸਪੀ ਸ਼ਬਦ ਨਹੀਂ ਆਉਂਦਾਗਾ, ਜਿਹਦੇ ਤੋਂ ਤੁਸੀਂ ਅੰਦਾਜ਼ਾ ਲਗਾਓ ਕਿ ਸਾਡੀ ਜ਼ਿੰਦਗੀ ਬਿਹਤਰ ਕਿਵੇਂ ਕਰਨੀ ਆ।
ਉਸ ਡਾਕੂਮੈਂਟਰੀ ਦੀ ਇੰਟਰੋਡਕਸ਼ਨ ਦੇ ਵਿੱਚ ਐਡੇ ਝੂਠ ਬੋਲੇ ਗਏ ਆ ਕਿ ਭਾਰਤ ਖੁਰਾਕ ਦੇ ਵਿੱਚ ਇੰਨਾ ਪੈਦਾ ਕਰਨ ਲੱਗ ਗਿਆ ਕਿ 50.2 ਬਿਲੀਅਨ ਡਾਲਰ ਦਾ ਖੇਤੀਬਾੜੀ ਦਾ ਜਿਹੜਾ ਨਿਰਯਾਤ ਕਰਨ ਲੱਗ ਗਿਆ, ਕਿ ਬਾਹਰ ਸਮਾਨ ਵੇਚਣ ਲੱਗ ਗਿਆ ਖੇਤੀ ਦਾ। ਜਦ ਕਿ ਹਾਲਾਤ ਇਹ ਆ ਕਿ ਦੁਨੀਆ ਦੇ ਵਿੱਚ ਜਦੋਂ ਭੁੱਖਮਰੀ ਵਾਲੇ ਮੁਲਕਾਂ ਦੀ ਸੂਚੀ ਬਣਦੀ ਹੈ 125 ਮੁਲਕਾਂ ਦੀ, ਤਾਂ ਭਾਰਤ ਦਾ ਨੰਬਰ 111ਵਾਂ ਆਉਂਦਾ, ਯਾਨੀ ਕਿ 110 ਬੰਦਿਆਂ ਤੋਂ, 110 ਮੁਲਕਾਂ ਤੋਂ ਮਾੜੀ ਰੋਟੀ ਭਾਰਤ ਖਾ ਰਿਹਾ। ਔਰ ਇਸ ਮਾਮਲੇ 'ਚ ਸਾਡੇ ਹਾਲਾਤ ਪਾਕਿਸਤਾਨ ਤੋਂ ਵੀ ਮਾੜੇ ਆ। ਇਹ ਭਾਰਤ ਦੇ ਹਾਕਮਾਂ ਦਾ ਜਿਹੜਾ ਪਹਿਲਾ ਝੂਠ ਆ। ਦੁਨੀਆ ਦੇ ਵਿੱਚ 5 ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੇ ਮਾੜੀ ਖੁਰਾਕ ਨਾਲ ਮਰਦੇ ਆ, ਉਹਦਾ 21% ਬੱਚੇ ਇਕੱਲੇ ਇਸ ਮੁਲਕ ਦੇ ਆ। ਇਸ ਮੁਲਕ ਦੀਆਂ 56% ਔਰਤਾਂ ਉਹ ਖੂਨ ਦੀ ਕਮੀ ਦਾ ਸ਼ਿਕਾਰ ਆ। ਤੇ ਜੇਕਰ ਸਮਾਜ ਦੇ ਐਸਸੀ ਐਸਟੀ ਲੋਕਾਂ ਨੂੰ ਦੇਖਿਆ ਜਾਵੇ ਤਾਂ ਐਸਟੀ ਕਬੀਲਿਆਂ ਦੀਆਂ 68% ਔਰਤਾਂ ਖੂਨ ਦੀ ਕਮੀ ਦਾ ਸ਼ਿਕਾਰ ਆ। ਇਸ ਪੱਧਰ ਦੀ ਜਿਹੜੀ ਇਸ ਮੁਲਕ 'ਚ ਭੁੱਖਮਰੀ ਆ। ਤੇ ਜੇ ਸਾਰੀ ਦੀ ਸਾਰੀ ਖੇਤੀ ਤੇ ਖੁਰਾਕ ਕਾਰਪੋਰੇਟ ਘਰਾਣਿਆਂ ਨੂੰ ਦੇ ਦਿੱਤੀ ਜਾਊਗੀ, ਤੇ ਅੱਜ ਜਦੋਂ ਦੇਖਦੇ ਆ ਕਿ ਗੰਢਿਆਂ ਦਾ ਕੋਈ ਸਰਕਾਰੀ ਮੁੱਲ ਨਹੀਂ, ਕੋਈ ਐਮਐਸਪੀ ਨਹੀਂ, ਤੀਜੇ ਚੌਥੇ ਸਾਲ ਗੰਢਿਆਂ ਦਾ ਰੇਟ ਅਸਮਾਨੀ ਚੜ੍ਹਦਾ। ਤੇ ਜਦੋਂ ਅਸੀਂ ਗੰਢੇ ਚੀਰਦੇ ਆ ਤਾਂ ਵੈਸੇ ਵੀ ਅੱਖਾਂ 'ਚ ਪਾਣੀ ਆਉਂਦਾ, ਗੰਢੇ ਕੌੜੇ ਹੁੰਦੇ ਆ। ਤੇ ਜਿੱਦਣ ਸਾਰੀ ਖੇਤੀ ਤੇ ਖੁਰਾਕ ਕਾਰਪੋਰੇਟ ਦੇ ਹੱਥੀਂ ਆ ਗਈ, ਅੱਜ ਗੰਢੇ ਚੀਰਦੇ ਅੱਖਾਂ 'ਚ ਪਾਣੀ ਆਉਂਦਾ, ਫਿਰ ਆਟਾ ਗੁੰਨਦੇ ਅੱਖਾਂ 'ਚ ਪਾਣੀ ਆਊਗਾ ਜਿੱਦਣ ਆਟਾ 150-200 ਰੁਪਏ ਕਿਲੋ ਉਹਨਾਂ ਨੇ ਕਰਤਾ। ਇਹ ਕੁਛ ਉਹ ਕਰਨਾ ਚਾਹੁੰਦੇ ਹੈਗੇ ਆ। ਇਸ ਕਰਕੇ ਉਹ ਬੜੇ ਲੁਭਾਵਣੇ ਸ਼ਬਦ ਲੈ ਕੇ ਆਏ ਆ। ਉਹ ਕਹਿੰਦੇ ਕਿ ਕਿਸਾਨਾਂ ਦੀ ਆਮਦਨ ਵਧਾਉਣ ਵਾਸਤੇ ਅਸੀਂ ਮਲਟੀਪਲ ਮਾਰਕੀਟਸ ਲੈ ਕੇ ਆਉਣੀਆਂ, ਕਈ ਤਰ੍ਹਾਂ ਦੀਆਂ ਮੰਡੀਆਂ ਲੈ ਕੇ ਆਉਣੀਆਂ ਨੇ। ਇੱਕ ਉਹ ਮੰਡੀ ਆ ਜਿਹਨੂੰ APMC ਮੰਡੀ ਕਹਿੰਦੇ ਆ, ਜਿਹਦੇ 'ਚ ਆਪਾਂ ਬੈਠੇ ਆ। ਉਹ ਕਹਿੰਦੇ ਇਹਦੇ ਨਾਲ ਇੱਕ ਬਣਾਉਣੀ ਆ ਪ੍ਰਾਈਵੇਟ ਮੰਡੀ, ਤੇ ਇਹਦੇ ਨਾਲ ਇੱਕ ਬਣਾਉਣੀ ਆ ਡਾਇਰੈਕਟ ਮੰਡੀ। ਡਾਇਰੈਕਟ ਮੰਡੀ ਕੀ? ਕਿ ਤੁਹਾਡੇ ਖੇਤ 'ਚੋਂ, ਜਿਹਨੂੰ ਉਹ ਫਾਰਮ ਗੇਟ ਕਹਿੰਦੇ ਆ, ਉਹ ਕਿਹੜੇ ਸਾਡੇ ਖੇਤਾਂ ਦੀਆਂ ਕੰਧਾਂ ਤੇ ਕਿਹੜੇ ਉਹਨਾਂ ਦੇ ਗੇਟ, ਵੱਡੇ ਵੱਡੇ ਸ਼ਬਦਾਂ ਨਾਲ ਲੁਭਾਵਣਾ ਚਾਹੁੰਦੇ ਆ ਕਿ ਤੁਹਾਡੇ ਫਾਰਮ ਗੇਟ ਤੋਂ ਕੰਪਨੀ ਆ ਕੇ ਖਰੀਦੂਗੀ, ਮੰਡੀ 'ਚ ਜਾਣ ਦੀ ਲੋੜ ਨਹੀਂ, ਸਿੱਧਾ ਖਰੀਦੂਗੀ, ਸਿੱਧਾ ਭੁਗਤਾਨ ਕਰੂਗੀ। ਚੌਥਾ ਕਿ ਆਨਲਾਈਨ ਜਿਹੜੀ ਆ ਖਰੀਦਦਾਰੀ ਹੋਊਗੀ, ਵੀ ਇੰਨੇ ਤਰ੍ਹਾਂ ਦੀਆਂ ਮੰਡੀਆਂ ਬਣਾ ਦੇਣੀਆਂ, ਜਿੱਥੇ ਤੁਹਾਨੂੰ ਵੱਧ ਰੇਟ ਮਿਲੂਗਾ ਉੱਥੇ ਤੁਸੀਂ ਆਪਣੀ ਫਸਲ ਵੇਚ ਦਿਓ। ਯਾਨੀ ਕਿ ਕੋਈ ਪੱਕੀ ਮੰਡੀ ਨਹੀਂ ਤੇ ਕੋਈ ਪੱਕਾ ਰੇਟ ਨਹੀਂ। ਪਹਿਲਾਂ ਵੱਧ ਦੇਣਗੇ, ਜਿਵੇਂ ਆ ਕੰਪਨੀਆਂ ਨੇ ਕੀਤਾ, ਮੋਬਾਈਲਾਂ ਵਾਲੀਆਂ ਨੇ।
ਕਿ ਪਹਿਲਾਂ ਸਸਤਾ ਦਿੱਤਾ, ਫ੍ਰੀ ਦਿੱਤਾ, ਤੇ ਅੱਜ ਇਹਨਾਂ ਲੁੱਟ ਰਹੇ ਆ। ਹਾਲਾਤ ਇਹ ਆ ਕਿ ਪੂਰੀ ਦੁਨੀਆ ਦੇ ਕੈਲੰਡਰ ਦੇ ਵਿੱਚ ਮਹੀਨਾ 30 ਦਿਨਾਂ ਤੇ 31 ਦਿਨਾਂ ਦਾ ਆ, ਜੀਓ ਵਾਲਿਆਂ ਦਾ ਕੱਲਿਆਂ ਦਾ ਮਹੀਨਾ 28 ਦਿਨਾਂ ਦਾ, ਯਾਨੀ ਕਿ ਇੱਕ ਸਾਲ ਦੇ ਵਿੱਚ 12 ਨਹੀਂ 13 ਮਹੀਨਿਆਂ ਦਾ ਸਾਲ ਬਣਾ ਕੇ ਇੱਕ ਮਹੀਨੇ ਦੀ ਵੱਧ ਲੁੱਟ ਕਰ ਰਹੇ ਆ। ਇਹ ਐਗਜ਼ਾਮਪਲ ਆ ਕਾਰਪੋਰੇਟ ਘਰਾਣਿਆਂ ਨੇ ਲੁੱਟਣਾ ਕਿਵੇਂ ਆ। ਇਸ ਤੋਂ ਪਹਿਲਾਂ ਇੱਕ ਬੁਲਾਰੇ ਨੇ ਅਮਰੀਕਾ ਦੀ ਗੱਲ ਕੀਤੀ ਆ, ਉਸ ਤੋਂ ਉਹਦੇ ਨਾਲ ਮੈਂ ਜੋੜ ਕੇ ਇੱਕ ਹੋਰ ਗੱਲ ਕਹਿਣੀ ਚਾਹਣਾ। ਭਾਰਤ ਦਾ ਨੀਤੀ ਆਯੋਗ ਇਹ ਕਹਿ ਰਿਹਾ ਕਿ ਭਾਰਤ ਦੇ ਖੇਤੀ ਖੇਤਰ ਦੇ ਵਿੱਚ 60 ਕਰੋੜ ਲੋਕ ਜਿਹੜੇ ਆ ਉਹ ਫਾਲਤੂ ਕੰਮ ਕਰ ਰਹੇ ਆ। ਉਹਨਾਂ 60 ਕਰੋੜ ਲੋਕਾਂ ਨੂੰ ਖੇਤੀ ਖੇਤਰ ਚੋਂ ਬਾਹਰ ਕਰਨਾ। ਉਹ ਕੌਣ ਨੇ? ਉਹ ਛੋਟੇ ਦਰਮਿਆਨੇ ਕਿਸਾਨ ਨੇ, ਉਹ ਖੇਤ ਮਜ਼ਦੂਰ ਨੇ। ਇਹ ਕਿਵੇਂ ਪਤਾ ਲੱਗਾ ਉਹਨਾਂ ਨੂੰ ਕਿ ਇੰਨੇ ਕਰੋੜ ਲੋਕ ਖੇਤੀ ਦੇ ਵਿੱਚ ਆ? ਜਿਹੜੀ ਇੱਥੇ ਮਰਦਮਸ਼ੁਮਾਰੀ ਹੁੰਦੀ ਆ, ਉਹਦੇ ਰਾਹੀਂ ਉਹਨਾਂ ਨੂੰ ਜਿਹੜਾ ਪਤਾ ਲੱਗਦਾ। 2011 ਤੋਂ ਬਾਅਦ ਮਰਦਮਸ਼ੁਮਾਰੀ ਹੋਈ ਨਹੀਂ। ਅਮਰੀਕਾ ਦੇ ਵਿੱਚ ਵੀ ਜਦੋਂ ਪਹਿਲਾਂ ਉਹ ਗਿਣਦੇ ਸੀ ਕਿ ਇੰਨੇ ਕਿਸਾਨ ਆ, ਤੇ ਹੁਣ ਮੇਰੇ ਵੀਰੋ, ਬਜ਼ੁਰਗੋ, ਮਾਤਾਓ, ਭੈਣੋ, ਜਦੋਂ ਅਮਰੀਕਾ 'ਚ ਮਰਦਮਸ਼ੁਮਾਰੀ ਹੁੰਦੀ ਆ ਤੇ ਉਹਦੇ 'ਚ ਕਿਸਾਨਾਂ ਵਾਲਾ ਖਾਨਾ ਨਹੀਂ ਹੈ, ਕਿਉਂਕਿ ਕਿਸਾਨ ਖਤਮ ਕਰਤੇ, ਇਸ ਕਰਕੇ ਉਹਨਾਂ ਦੀ ਗਿਣਤੀ ਕਰਨ ਦੀ ਜ਼ਰੂਰਤ ਨਹੀਂ ਹੈ। ਸਾਡੇ ਇੱਥੇ ਗਿਣਤੀ ਕਰ ਰਹੇ ਆ ਤੇ ਦੱਸ ਰਹੇ ਆ ਕਿ 60 ਕਰੋੜ ਲੋਕਾਂ ਨੂੰ ਖੇਤੀ ਤੋਂ ਜਿਹੜਾ ਹੈਗਾ ਉਹ ਬਾਹਰ ਕਰਨਾ। ਜਦੋਂ ਖੇਤੀ ਤੋਂ ਬਾਹਰ ਹੋਣਗੇ ਤੇ ਜਾਣਗੇ ਕਿੱਧਰ? ਪਹਿਲਾਂ ਹੀ ਇੱਥੇ ਜਿਹੜੇ ਸਾਡੇ ਪਿੰਡਾਂ ਦੇ ਮਜ਼ਦੂਰ ਲੇਬਰ ਚੌਂਕ 'ਚ ਆ ਕੇ ਖੜਦੇ ਆ, ਸਵੇਰ ਖੜਦੇ ਆ, ਦੁਪਹਿਰੇ ਬਹੁਤ ਸਾਰੇ ਵਾਪਸ ਚਲੇ ਜਾਂਦੇ ਆ ਕਿ ਕੋਈ ਕੰਮ ਉਹਨਾਂ ਨੂੰ ਮਿਲਦਾ ਨਹੀਂ ਹੈ। ਉਹ ਪੂਰੀ ਦੁਨੀਆ ਦੇ ਵਿੱਚ ਜਿਹੜੇ ਯੂਰਪੀਅਨ ਤੇ ਅਮਰੀਕਾ ਦੇ ਮੁਲਕ ਆ, ਉੱਥੇ ਕਿਸਾਨ ਨੂੰ ਖੇਤੀ ਨਹੀਂ ਖਤਮ ਹੋਈ, ਖੇਤੀ ਨਹੀਂ ਖਤਮ ਹੋਈ, ਖੇਤੀ ਵਾਲੇ ਟੱਕ ਲੱਖ ਲੱਖ ਦੋ ਦੋ ਕਿੱਲਿਆਂ ਦੇ ਬਣ ਗਏ ਆ। ਉੱਥੇ ਖੇਤੀ ਕਰਨ ਵਾਲਾ ਕਿਸਾਨ ਜਿਹੜਾ ਬਾਹਰ ਕਰ ਦਿੱਤਾ ਗਿਆ ਆ। ਪਿਛਲੇ ਹਫਤੇ ਇੰਗਲੈਂਡ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਵੱਡੇ ਟਰੈਕਟਰ ਮਾਰਚ ਕੀਤੇ ਆ ਕਿ ਇੰਗਲੈਂਡ ਦੇ ਕਿਸਾਨਾਂ ਤੇ ਉੱਥੋਂ ਦੀ ਸਰਕਾਰ ਨੇ ਵਿਰਾਸਤੀ ਟੈਕਸ ਲਾਇਆ। ਵਿਰਾਸਤੀ ਟੈਕਸ ਦਾ ਮਤਲਬ ਆ ਕਿ ਜਿਹੜੇ ਲਗਾਤਾਰ ਪੀੜ੍ਹੀ ਦਰ ਪੀੜ੍ਹੀ ਖੇਤੀ ਕਰ ਰਹੇ ਆ, ਉਹਨਾਂ ਦੀ ਜਾਇਦਾਦ ਦੀ ਇੱਕ ਕੀਮਤ ਮਿੱਥ ਲਈ ਕਿ ਜਿਹਦੀ ਕੀਮਤ ਇਸ ਤੋਂ ਵੱਧ ਆ, ਉਹਦੇ ਤੇ ਟੈਕਸ ਜਿਹੜਾ ਹੈਗਾ ਲਾਇਆ ਜਾਣਾ, ਤੇ ਉੱਥੇ ਹਜ਼ਾਰਾਂ ਕਿਸਾਨ ਸੜਕਾਂ ਤੇ ਨਿੱਤਰੇ ਆ। ਯਾਨੀ ਕਿ ਜਿਹੜੀ ਖੇਤੀ ਕੋਈ ਜੱਦੀ ਪੁਸ਼ਤੀ ਕਰਦਾ, ਉਹਨੂੰ ਇੰਗਲੈਂਡ ਚੋਂ ਖੇਤੀ ਚੋਂ ਬਾਹਰ ਕਰਨਾ ਚਾਹੁੰਦੇ ਆ। ਜੱਦੀ ਪੁਸ਼ਤੀ ਖੇਤੀ ਦਾ ਮਤਲਬ ਆ ਕਿ ਕਿਸਾਨ ਜਿਹੜਾ ਭਾਈਚਾਰਾ, ਉਹਨੂੰ ਉਹ ਖਤਮ ਕਰਨਾ ਚਾਹੁੰਦੇ ਆ ਤੇ ਕਾਰਪੋਰੇਟ ਘਰਾਣਿਆਂ ਦੇ ਹੱਥ ਜਿਹੜੀ ਆ ਖੇਤੀ ਦੇਣਾ ਚਾਹੁੰਦੇ ਆ। ਅੱਜ ਅਮਰੀਕਾ 'ਚ 300 ਕਿੱਲੇ ਵਾਲਾ ਕਿਸਾਨ ਗਰੀਬ ਕਿਸਾਨ ਮੰਨਿਆ ਜਾਂਦਾ। ਜਿਵੇਂ ਇੱਥੇ ਖੇਤੀਬਾੜੀ ਯੂਨੀਵਰਸਿਟੀ ਕਹਿੰਦੀ ਆ ਕਿ 10 ਏਕੜ ਵਾਲੇ ਤੋਂ ਘੱਟ ਖੇਤੀ ਆ ਜਿਹੜੀ ਉਹ ਲਾਹੇਵੰਦਾ ਨਹੀਂ ਰਹੇਗੀ। ਇੰਗਲੈਂਡ 'ਚ ਇੱਕ ਮੁਜ਼ਾਹਰਾ ਕਰੀ ਕਿਸਾਨ ਕਹਿੰਦਾ ਕਿ ਮੇਰੇ ਕੋਲ 50 ਕਿੱਲੇ ਜ਼ਮੀਨ ਆ ਤੇ 50 ਗਾਵਾਂ ਨੇ, ਮੇਰੇ ਨਾਲ ਗਰੀਬ ਕਿਸਾਨ ਆ। ਤੁਹਾਨੂੰ ਲੱਗਦਾ ਹੋ ਸਕਦਾ ਕਿ ਬਹੁਤ ਅਮੀਰ ਆ, ਪਰ ਇੰਗਲੈਂਡ 'ਚੋਂ ਗਰੀਬ ਕਿਸਾਨ ਜਿਹੜਾ ਮੰਨਿਆ ਜਾ ਰਿਹਾ। ਤੇ ਇੱਥੇ ਜਿਹੜੇ 2 ਤੋਂ 5 ਏਕੜ ਵਾਲੇ ਕਿਸਾਨ ਆ, ਜਿਹੜੇ 90% ਤੋਂ ਉੱਪਰ ਗਿਣਤੀ ਬਣਦੀ ਆ, ਉਹਨਾਂ ਨੂੰ ਇਹਨਾਂ ਕੰਪਨੀਆਂ ਨੇ ਖੇਤੀ ਤੋਂ ਜਿਹੜਾ ਹੈਗਾ ਉਹ ਬਾਹਰ ਕਰਨਾ। ਮੈਂ ਇੱਕੋ ਗੱਲ ਕਹਿ ਕੇ ਆਪਣੀ ਗੱਲ ਸਮਾਪਤ ਜਿਹੜੀ ਹੈਗੀ ਆ ਉਹ ਕਰੂੰਗਾ। ਇੱਕ ਵਰਤਾਂਤ ਬਣਾਇਆ ਗਿਆ, ਇੱਕ ਗੱਲ ਉਸਾਰੀ ਗਈ ਦਿੱਲੀ ਮੋਰਚੇ ਤੋਂ ਬਾਅਦ ਭਾਜਪਾ ਤੇ ਉਹਦੇ IT ਸੈੱਲਾਂ ਦੁਆਰਾ, ਉਹਨਾਂ ਦੇ ਪਿੱਠੂਆਂ ਦੁਆਰਾ, ਕਿ ਕਿਸਾਨ ਜਗ੍ਹਾ ਜਗ੍ਹਾ ਧਰਨੇ ਲਾਉਂਦੇ ਆ, ਕਿਸਾਨ ਜਗ੍ਹਾ ਜਗ੍ਹਾ ਕਾਰੋਬਾਰ ਪ੍ਰਭਾਵਿਤ ਕਰਦੇ ਆ, ਆਮ ਲੋਕ ਪਰੇਸ਼ਾਨ ਹੁੰਦੇ ਆ। ਪਰ ਇੱਕ ਗੱਲ ਅੱਜ ਸਾਰਿਆਂ ਨੂੰ ਸਮਝ ਲੈਣੀ ਚਾਹੀਦੀ ਆ ਕਿ ਕਾਰਪੋਰੇਟ ਦਾ ਇੱਕ ਨਾਰਾ ਪੂਰੀ ਦੁਨੀਆ 'ਚ ਜਿਹਨੂੰ ਕਹਿੰਦੇ ਆ ਕਿ get big or get out, ਉਹ ਕਹਿੰਦਾ ਵੱਡੇ ਬਣ ਜਾਓ ਜਾਂ ਦਫਾ ਹੋ ਜਾਓ। ਕੀ ਅਸੀਂ 10,000 ਕਿੱਲੇ ਦਾ ਫਾਰਮ ਬਣਾ ਸਕਦੇ ਆ? ਨਹੀਂ ਬਣਾ ਸਕਦੇ। ਇਸ ਕਰਕੇ ਕਹਿੰਦੇ ਬਾਹਰ ਹੋਵੋ, ਅਸੀਂ ਤੁਹਾਨੂੰ ਬਣਾ ਕੇ ਦਿਖਾਉਣੇ ਆ। ਉਹ ਪਰਚੂਨ ਦੇ ਖੇਤਰ 'ਚ ਆਏ, ਉਹ ਕਹਿੰਦੇ ਵੱਡਾ ਮਾਲ ਖੋਲ੍ਹ ਲਓ 1 ਕਿਲੋਮੀਟਰ ਲੰਬਾ, ਜੇ ਨਹੀਂ ਖੋਲ੍ਹ ਸਕਦੇ ਆ ਦੁਕਾਨਾਂ ਰੇਹੜੀਆਂ ਚੱਕੋ, ਅਸੀਂ ਤੁਹਾਨੂੰ ਬਣਾ ਕੇ ਦਿਖਾਉਣੇ ਆ। ਉਹ ਹਰ ਪਾਸੇ ਆ। ਪਿਛਲੇ ਦਿਨੀ ਤੁਸੀਂ ਸੁਣਿਆ ਹੋਣਾ ਕਿ ਪੰਜਾਬ 'ਚ ਦੁੱਧ ਦੇ ਸੈਂਪਲ ਭਰੇ ਗਏ, ਇਹ ਕਿਹਾ ਗਿਆ ਕਿ ਪੰਜਾਬ ਦੇ ਦੁੱਧ 'ਚ ਜ਼ਹਿਰ ਬਹੁਤ ਆ, ਔਰ ਕਿਸੇ ਨੇ ਨਹੀਂ ਪੁੱਛਿਆ ਕਿ ਕਿਸੇ ਦੁੱਧ ਵੇਚਣ ਵਾਲੀ ਕੰਪਨੀ ਜਿਹੜੀ ਪੈਕਟਾਂ 'ਚ ਦੁੱਧ ਵੇਚਦੀ ਆ, ਉਹਦਾ ਕਿਸੇ ਨੇ ਦੁੱਧ ਨਹੀਂ ਚੈੱਕ ਕੀਤਾ ਕਿ ਕੰਪਨੀਆਂ ਪੈਕਟਾਂ 'ਚ ਕੀ ਵੇਚਦੀਆਂ। ਉਹ ਦੁੱਧ ਚੈੱਕ ਹੋਇਆ ਪਿੰਡਾਂ ਦੇ ਮਜ਼ਦੂਰਾਂ ਦਾ, ਕਿਸਾਨਾਂ ਦਾ, ਕਿਉਂਕਿ ਛੋਟੇ ਤੇ ਦਰਮਿਆਨੇ ਨੂੰ ਇੱਥੇ ਵੀ ਨਹੀਂ ਵੇਖਣਾ ਚਾਹੁੰਦੇ ਜਿੰਨੇ ਇੱਕ ਦੋ ਮੱਝਾਂ ਰੱਖੀਆਂ ਨੇ, ਜਿਹੜੇ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਆ, ਇਹਨੂੰ ਵੀ ਉਹ ਬਾਹਰ ਕੱਢਣਾ ਚਾਹੁੰਦੇ ਆ ਤੇ ਪੈਕਟਾਂ ਵਾਲਾ ਆਪਣਾ ਕੰਪਨੀਆਂ ਜਿਹੜਾ ਦੁੱਧ ਵੇਚਣਾ ਚਾਹੁੰਦੀਆਂ ਨੇ। ਆਨਲਾਈਨ ਸ਼ਾਪਿੰਗ ਆ ਗਈ ਆ। ਆ ਦੁਕਾਨਦਾਰਾਂ ਨੂੰ, ਰੇਹੜੀ ਵਾਲਿਆਂ ਨੂੰ, ਜਿਹੜਾ ਸੀ ਛੋਟੇ ਵਪਾਰੀਆਂ ਨੂੰ ਖਤਮ ਕਰਨ ਵਾਸਤੇ। ਇਸ ਕਰਕੇ ਵੀਰੋ, ਆ ਜਿਹੜੇ ਵੱਡੇ ਵੱਡੇ ਮਾਲ ਖੁੱਲ ਰਹੇ ਆ, ਤੁਹਾਡੀਆਂ ਦੁਕਾਨਾਂ ਬੰਦ ਹੋ ਰਹੀਆਂ, ਇਹ ਕਿਸਾਨ ਨਹੀਂ ਖੋਲ ਰਹੇ, ਇਹ ਕਾਰਪੋਰੇਟ ਘਰਾਣੇ ਖੋਲ ਰਹੇ ਆ। ਆਨਲਾਈਨ ਸ਼ਾਪਿੰਗ ਜਿਹੜੇ ਆ, ਉਹ ਕਿਸਾਨ ਨਹੀਂ ਲੈ ਕੇ ਆਏ ਗਏ, ਉਹ ਕਾਰਪੋਰੇਟ ਘਰਾਣੇ ਲੈ ਕੇ ਆਏ ਆ। ਇਸ ਕਰਕੇ ਅੱਜ ਕਿਸਾਨ ਨੂੰ ਤਾਂ ਤੁਹਾਨੂੰ ਕਿਸਾਨ ਜਥੇਬੰਦੀਆਂ ਨੂੰ ਸਗੋਂ ਸਲੂਟ ਕਰਨਾ ਚਾਹੀਦਾ ਕਿ ਦੁਨੀਆ 'ਚ ਜਿਹੜਾ ਕਾਰਪੋਰੇਟ ਨੇ ਇੱਕ ਦਰੜ ਦਾ ਸਿਲਸਿਲਾ ਚਲਾਇਆ ਛੋਟੇ ਦਰਮਿਆਨੇ ਲੋਕਾਂ ਨੂੰ, ਉਹਨਾਂ ਦੇ ਖਿਲਾਫ ਹਿੱਕ ਡਾਹ ਕੇ ਕਿਸਾਨੀ ਖੜੀ ਆ ਪੰਜਾਬ ਦੀ, ਹਿੱਕ ਡਾਹ ਕੇ ਕਿਸਾਨੀ ਖੜੀ ਆ ਇਸ ਮੁਲਕ ਦੀ, ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ। ਤੇ ਇੱਕ ਵਾਰ ਫੇਰ ਉਹਨਾਂ ਨੇ ਹੱਲਾ ਬੋਲਿਆ, ਇੱਕ ਵਾਰ ਫੇਰ ਪੰਜਾਬ ਦੇ ਲੋਕਾਂ ਨੂੰ ਜਿਹੜਾ ਹਿੱਕ ਡਾਹ ਕੇ ਖੜਨਾ ਚਾਹੀਦਾ, ਕਿਉਂਕਿ ਪੰਜਾਬ ਦੀ ਜਿਹੜੀ ਆ ਉਹ ਦਿੱਲੀ ਦੇ ਨਾਲ ਲਾਗ ਡਾਟ ਕੋਈ ਅੱਜ ਦੀ ਨਹੀਂ ਹੈ। ਜਦੋਂ, ਇੱਕੋ ਮਿੰਟ, ਜਦੋਂ ਬਾਬਰ ਨੇ ਗੁਰੂ ਸਾਹਿਬ ਨੂੰ ਜੇਲ੍ਹ 'ਚ ਬੰਦ ਕੀਤਾ, ਉਹ ਦਿੱਲੀ ਦੇ ਤਖਤ ਤੇ ਬੈਠਾ ਸੀ। ਜਦੋਂ ਪੰਜਵੇਂ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਇਆ, ਜਹਾਂਗੀਰ ਦਿੱਲੀ ਦੇ ਤਖਤ ਤੇ ਸੀ। ਜਦੋਂ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਹੋਈ, ਦਿੱਲੀ ਦੇ ਤਖਤ ਦੇ ਕਹਿਣ ਤੇ ਹੋਈ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਦਿੱਲੀ ਲਿਜਾ ਕੇ ਸ਼ਹੀਦ ਕੀਤਾ, ਉਹ ਦਿੱਲੀ ਦੇ ਤਖਤ ਨੇ ਕੀਤਾ। ਤੇ ਜਦੋਂ ਅਸੈਂਬਲੀ 'ਚ ਬੰਬ ਸਿੱਟਿਆ ਭਗਤ ਸਿੰਘ ਨੇ, ਉਹ ਵੀ ਦਿੱਲੀ 'ਚ ਜਾ ਕੇ ਸਿੱਟਿਆ। ਇਸ ਕਰਕੇ ਇੱਕ ਵਾਰ ਫੇਰ ਜੇ ਦਿੱਲੀ ਦੇ ਹਾਕਮ ਵੰਗਾਰਦੇ ਆ ਤੇ ਪੰਜਾਬ ਨੇ ਦੁਨੀਆ 'ਚ ਅੱਗੇ ਐਗਜ਼ਾਮਪਲ ਸੈੱਟ ਕੀਤੀ ਆ ਲੜਾਈ ਦੀ। ਇੱਕ ਵਾਰ ਫੇਰ ਤੁਹਾਨੂੰ ਲਲਕਾਰਿਆ, ਉਸ ਲਲਕਾਰ ਨੂੰ ਹੁੰਗਾਰਾ ਭਰਨਾ ਔਰ ਪੂਰੇ ਮੁਲਕ ਦੇ ਕਿਸਾਨਾਂ ਨੂੰ ਔਰ ਪੰਜਾਬ ਦੇ ਖਾਸ ਕਰਕੇ ਕਿਸਾਨਾਂ ਨੂੰ, ਪੰਜਾਬ ਦੇ ਪਿੰਡਾਂ ਦੇ ਮਜ਼ਦੂਰਾਂ ਨੂੰ, ਇੱਥੋਂ ਦੇ ਛੋਟੇ ਦੁਕਾਨਦਾਰਾਂ ਨੂੰ ਇਹ ਦੱਸਣਾ ਕਿ ਕਾਰਪੋਰੇਟ, ਇਹ ਸਾਮਰਾਜਵਾਦ ਸਾਡਾ ਸਾਂਝਾ ਦੁਸ਼ਮਣ ਆ। ਔਰ ਜੇ ਐਮਐਸਪੀ ਦਾ ਕਾਨੂੰਨ ਬਣਾਉਣਾ ਤਾਂ ਕਾਰਪੋਰੇਟ ਦਾ ਇੱਥੋਂ ਤਖਤਾ ਪਲਟਾਉਣਾ ਪੈਣਾ। ਇਹ ਛੋਟੀ ਮੋਟੀ ਲੜਾਈ ਨਹੀਂ ਹੈ। ਜੇ ਕੋਈ ਭੁਲੇਖੇ 'ਚ ਹੈ, ਉਹਨੂੰ ਭੁਲੇਖਾ ਕੱਢ ਦੇਣਾ ਚਾਹੀਦਾ। ਵਿਸ਼ਾਲ ਏਕਾ ਸਮੁੱਚੇ ਸਮਾਜ ਦੇ ਉਹਨਾਂ ਵਰਗਾਂ ਦਾ ਜਿਹੜੇ ਕਾਰਪੋਰੇਟ ਦੇ ਟਾਰਗੇਟ ਤੇ ਆ, ਤਾਂ ਹੀ ਅਸੀਂ ਇਹ ਖੇਤੀ ਚੋਂ ਕਾਰਪੋਰੇਟ ਨੂੰ ਬਾਹਰ ਕੱਢ ਸਕਦੇ ਆ, ਤਾਂ ਹੀ ਛੋਟਾ ਦਰਮਿਆਨਾ ਇੱਥੇ ਬਚ ਸਕਦਾ। ਮੈਂ ਸਮਾਂ ਥੋੜਾ ਵੱਧ ਲੈ ਗਿਆ, ਇਸ ਗੱਲ ਦੀ ਮਾਫੀ ਮੰਗਦਾ। ਇੰਨੀਆਂ ਗੱਲਾਂ ਕਹਿੰਦਾ ਮੈਂ ਆਪਣਾ ਥਾਂ ਲਊਂਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।